ਜਿੱਥੇ ਕਿਸੇ ਪ੍ਰਕਾਰ ਦੀ ਜਾਤ-ਪਾਤ, ਊਚ-ਨੀਚ ਨਾ ਹੋਵੇ, ਹਰ ਇੱਕ ਨੂੰ ਸਮਾਜਿਕ ਬਰਾਬਰੀ ਮਿਲੇ, ਕਿਸੇ ਪ੍ਰਕਾਰ ਦਾ ਦੁੱਖ, ਸੰਦੇਹ, ਈਰਖਾ ਤੇ ਗਰੀਬੀ ਨਾ ਹੋਵੇ। ਆਪ ਜੀ ਨੇ ਬਾਣੀ ਅੰਦਰ ਪਰਮਾਤਮਾ ਲਈ ਗੁਸਈਆ, ਗੋਬਿੰਦ, ਨਰਾਇਣ, ਨਿਰੰਜਨ, ਪਰਮਾਨੰਦ, ਪ੍ਰਭੂ, ਮਾਧਵ, ਮਾਧੋ, ਮੁਰਾਰੀ, ਰਾਜਾ ਰਾਮਚੰਦ ਤੇ ਰਾਮ ਆਦਿ ਵਰਤੇ ਹਨ। ਆਪ ਜੀ ਦੇ ਜੀਵਨ ਬਾਰੇ ਭਾਈ ਗੁਰਦਾਸ ਜੀ ਨੇ ਆਪਣੀ 10ਵੀਂ ਵਾਰ ਦੀ 17ਵੀਂ ਪੌੜੀ ਅੰਦਰ ਵੀ ਜ਼ਿਕਰ ਕੀਤਾ ਹੈ। ਗੁਰੂ ਰਾਮਦਾਸ ਦੀ ਬਾਣੀ ਅਨੁਸਾਰ ਆਪ ਜੀ ਦੀ ਭਗਤੀ ਕਰਕੇ ਚਾਰਾਂ ਵਰਨਾਂ ਦੇ ਲੋਕ ਆਪ ਜੀ ਦੇ ਚਰਨਾਂ ਵਿੱਚ ਝੁਕਦੇ ਹਨ। ਭਗਤ ਰਵਿਦਾਸ ਜੀ ਨੇ ਆਪਣੀ ਬਾਣੀ ਅੰਦਰ ਭਗਤੀ ਅਤੇ ਮਾਨਵਵਾਦੀ ਸਿਧਾਂਤਾਂ ਦਾ ਜ਼ਿਕਰ ਕੀਤਾ ਹੈ। ਆਪ ਜੀ ਆਪਣੀ ਬਾਣੀ ਅੰਦਰ ਪਰਮਾਤਮਾ ਨੂੰ ਇੱਕ ਸਰਬ ਵਿਆਪਕ ਸ਼ਕਤੀ।